ਇੱਕ ਐਸ ਵਾਈ ਐਲ ਨਹਿਰ ਹੁੰਦੀ ਹੈ, ਉਹ ਵੈਸੇ ਚੋਣਾਂ ਵੇਲੇ ਜ਼ਿਆਦਾ ਵਗਦੀ ਹੁੰਦੀ ਹੈ, ਬਾਕੀ ਮੁੱਦਿਆਂ 'ਚ ਘੱਟ ਹੈ। ਉਹਦੇ ਤੇ ਵੀ ਭਗਵੰਤ ਸਿੰਘ ਮਾਨ ਇਹ ਕਹਿੰਦੇ ਕਿ ਗੁੜਗਾਉਂ ਦੇ ਵਿੱਚ ਕੋਈ ਸੌਦੇ ਕੀਤੇ ਸੀ ਜਿਹੜੀ ਜ਼ਮੀਨ ਦੀ ਲਈ।
ਉਹ ਮੈਂਟਲ ਬੰਦਾ ਹੈ, ਸਰਾਬੀ ਬੰਦਾ ਹੈ, ਸ਼ਰਾਬ ਪੀ ਕੇ ਪਤਾ ਨਹੀਂ ਕੀ ਬੋਲਦਾ ਰਹਿੰਦਾ ਹੈ। ਤਾਂ ਮੈਂ ਇਹਦਾ ਜਵਾਬ ਤਾਂ ਮੈਂ ਭਗਵੰਤ ਮਾਨ ਨੂੰ ਤਾਂ ਮੈਂ ਸੀਰੀਅਸ ਕਹਿੰਦਾ ਹੀ ਨਹੀਂ, ਮੈਂਟਲ ਬੰਦਾ ਹੈ। ਆ ਤਾਂ ਹੁਣ ਇਹਨੂੰ ਐ ਨਹੀਂ ਪਤਾ ਕਹਿਣਾ ਕੀ, ਕਿੱਥੇ ਕਹਿਣਾ ਹੈ। ਆ ਮੁ- ਜੋ ਇਹਦੀ ਕਰਤੂਤਾਂ ਮੁੱਖ ਮੰਤਰੀ ਦੀਆਂ ਕਰਤੂਤਾਂ, ਜੇ ਜੇ ਕੰਮ ਲੱਛਣ ਇਹਦੇ।
ਉਹ ਤਾਂ ਕਹਿੰਦੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਇਆ ਮੈਂ, ਨੌਕਰੀਆਂ ਦਿੱਤੀਆਂ, ਰੁਜ਼ਗਾਰ।
ਰੰਗਲਾ ਬਣਾਤਾ ਨਾ, ਵਧੀਆ ਹੈ। ਨਸ਼ੇ ਚ ਲਾਤਾ ਰੰਗਲਾ, ਸਾਰਾ ਰੰਗਲਾ ਤੇ ਲੱਗ ਗਿਆ। ਸ਼ਰਾਬੀ ਅ, ਮੁੱਖ ਮੰਤਰੀ ਹੈ, ਆਪਣੀਆਂ ਰੰਗਲੀਆਂ ਕਰਦਾ ਹੈ। ਮੁੱਖ ਮੰਤਰੀ ਗੱਡੀਆਂ ਤੇ ਚੜ੍ਹ ਕੇ ਆਪਣੇ ਸਿਰ ਤੇ ਜੂਠੇ ਪਾਣੀ ਦੀ ਬੋਤਲ ਸਿੱਧੇ ਨੂੰ ਆ ਕਰਦਾ ਹੈ। ਮੁੱਖ ਮੰਤਰੀ ਹੋਏ ਸੂਬੇ ਦਾ ਤੇ ਜਰਮਨੀ ਤੋਂ ਜਹਾਜ਼ ਤੋਂ ਤਾਰਤਾ ਹੋਏ ਕਿਉਂਕਿ ਇਹਨੇ ਸ਼ਰਾਬ ਦਾ ਡੱਕਿਆ। ਆ ਕੋਈ ਮੁੱਖ ਮੰਤਰੀ ਦੀ ਕਰਤੂਤਾਂ ਹੈ?
Subscribe now and press the bell icon. Never miss an update.